ਵੀਡੀਓ ਦੇ ਰਾਹੀਂ ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੇ ਸਾਥੀਓ, ਵੈਸੇ ਤਾਂ ਅੱਜ ਕੱਲ੍ਹ ਜੋ ਮਾਡਰਨ ਜ਼ਮਾਨਾ ਹੈ, ਸੋਸ਼ਲ ਮੀਡੀਆ ਹੈ, ਸਭ ਬਹੁਤ ਹੀ ਚਤਰ ਅਤੇ ਚਲਾਕ ਅਤੇ ਪੜ੍ਹਾਈ ਵਿੱਚ ਹੁਸ਼ਿਆਰ ਵੀ ਹਨ, ਅਤੇ ਪਰ ਸਭ ਕੁਛ ਜਾਣਦੇ ਹੋਏ ਵੀ ਅੱਜ ਦੇ ਲੋਕ ਆਪਣਾ ਘਾਣ ਖੁਦ ਹੀ ਕਰਵਾ ਰਹੇ ਨੇ। ਸੱਚ ਜਾਣਦੇ ਹੋਏ ਵੀ ਖੁਦ ਨੂੰ ਵੇਚ ਰਹੇ ਨੇ। ਅਤੇ ਇਸੇ ਗੱਲ ਨੂੰ ਪ੍ਰਗਟਾਉਂਦੀ ਇੱਕ ਛੋਟੀ ਜਿਹੀ ਸੱਚੀ ਕਹਾਣੀ ਜੋ ਦੋ ਲਾਈਨਾਂ ਦੇ ਵਿੱਚ ਅਸੀਂ ਨੇ ਕਨਵਰਟ ਕੀਤੀ ਹੈ। ਅਤੇ ਉਸ ਕਹਾਣੀ ਦਾ ਨਾਮ ਕੀ ਹੈ ਕਿ ਊਂ ਗੱਲ ਹੈ ਇੱਕ, ਗੁੱਸਾ ਨਾ ਕਰਿਓ। ਅਤੇ ਇਹ ਕੌੜਾ ਸੱਚ ਹੈ ਸਾਥੀਓ। ਕਹਾਣੀ ਕੀ ਹੈ ਕਿ ਇੱਕ ਵਾਰ ਇੱਕ ਰਾਜਨੀਤਿਕ ਪਾਰਟੀ ਹੈ ਜੋ, ਉਹਨਾਂ ਦੇ ਨੇਤਾ ਆਉਂਦੇ ਨੇ ਅਤੇ ਭੇਡਾਂ ਨਾਲ ਇੱਕ ਵਾਅਦਾ ਕਰਦੇ ਨੇ ਕਿ ਅਗਰ ਉਹ ਭੇਡਾਂ ਇਕੱਠੀਆਂ ਹੋ ਕੇ ਉਹਨਾਂ ਦੀ ਗੱਲ ਮੰਨਣ ਤਾਂ ਉਹ ਲੀਡਰ ਉਹਨਾਂ ਨੂੰ ਇੱਕ ਇੱਕ ਬਹੁਤ ਹੀ ਵਧੀਆ ਕੰਬਲ ਦੇਊਗਾ। ਤਾਂ ਇਹ ਗੱਲ ਸੁਣ ਕੇ ਭੇਡਾਂ ਦਾ ਝੁੰਡ ਹੈ ਜੋ ਖੁਸ਼ੀ ਦੇ ਵਿੱਚ ਨੱਚਣ ਲੱਗ ਪਿਆ। ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਸਾਨੂੰ ਕੰਬਲ ਦਿੱਤਾ ਜਾਏਗਾ। ਪਰ ਅਚਾਨਕ ਹੀ ਭੇਡਾਂ ਦੇ ਝੁੰਡ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਨਿਕਲ ਕੇ ਆਇਆ। ਪਤਾ ਨਹੀਂ ਉਸਦੇ ਦਿਮਾਗ ਵਿੱਚ ਗੱਲ ਕਿੱਥੋਂ ਆਈ, ਕਿਉਂਕਿ ਅੱਜ ਦੇ ਜੋ ਬੱਚੇ ਹਨ ਉਹ ਬਹੁਤ ਜ਼ਿਆਦਾ ਹੁਸ਼ਿਆਰ ਅਤੇ ਕਈ ਚੀਜ਼ਾਂ ਵਿੱਚ ਸੋਸ਼ਲ ਮੀਡੀਆ ਜੋ ਚੰਗਾ ਵੀ ਹੈ ਅਤੇ ਉਸ ਤੋਂ ਕੁਛ ਸਿੱਖਣ ਨੂੰ, ਜੋ ਬੱਚੇ ਸਿੱਖਣ ਲਈ ਯੂਜ ਕਰਦੇ ਹਨ, ਸੁ ਸਿੱਖਣ ਨੂੰ ਵੀ ਮਿਲਦਾ ਹੈ। ਤਾਂ ਉਸ ਬੱਚੇ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਜੋ ਆਪਾਂ ਨੂੰ ਕੰਬਲ ਦਿੱਤੇ ਜਾਣਗੇ ਕਿਸ ਦੇ ਬਣਦੇ ਹਨ? ਤਾਂ ਉਹਦੀ ਮਾਂ ਨੇ ਜਵਾਬ ਦਿੱਤਾ ਕਿ ਬੇਟਾ, ਉੱਨ ਦੇ ਬਣਦੇ ਹਨ। ਤਾਂ ਫਿਰ ਬੱਚੇ ਨੇ ਸਵਾਲ ਕੀਤਾ ਕਿ ਮਾਂ, ਜਿਹੜੇ ਕੰਬਲ ਬਣਨਗੇ ਉੱਨ ਦੇ ਬਣਨਗੇ, ਤਾਂ ਉਹ ਉੱਨ ਕਿੱਥੋਂ ਆਊਗੀ? ਤਾਂ ਜਦੋਂ ਸਾਰਿਆਂ ਨੇ ਇਹ ਗੱਲ ਸੁਣੀ ਤਾਂ ਇੱਕਦਮ ਸੰਨਾਟਾ ਛਾ ਗਿਆ। ਸਭ ਭੇਡਾਂ ਜਾਣ ਗਈਆਂ ਕਿ ਉੱਨ ਤਾਂ ਸਾਡੀ ਹੀ ਲਾਈ ਜਾਊਗੀ। ਸਾਥੀਓ, ਇਹ ਕਹਾਣੀ ਬਣਾਉਣ ਦਾ ਮਤਲਬ ਇੱਕ ਸਮਝਾਉਣਾ ਹੀ ਹੈ ਕਿ ਕਾਸ਼ ਇਹ ਸਵਾਲ ਸਾਡੇ ਲੋਕ ਰਾਜਨੀਤਿਕ ਲੀਡਰਾਂ ਤੋਂ ਪੁੱਛਣ ਕਿ ਜੋ ਮੁਫਤ ਵਿੱਚ ਚੀਨੀ ਦਿੱਤੀ ਜਾਊਗੀ, ਆਟਾ ਦਿੱਤਾ ਜਾਊਗਾ, ਚਾਵਲ ਜਾਂ ਮੋਬਾਇਲ ਫੋਨ ਦੀ ਘੋਸ਼ਣਾ ਹੁੰਦੀ ਹੈ, ਕੋਈ ਸਾਈਕਲ, ਲੈਪਟੋਪ ਆਦਿ, ਇਹ ਤੁਸੀਂ ਕਿੱਥੋਂ ਲੈ ਕੇ ਦਿਓਗੇ? ਗੁੱਸਾ ਨਾ ਕਰਿਓ, ਇੱਕ ਗੱਲ ਹੈ। ਤਾਂ ਸਾਥੀਓ, ਇਹ ਸੋਚਣ ਵਾਲੀ ਗੱਲ ਹੈ। ਇੱਕ ਸੱਚੀ ਲਾਈਨ 'ਤੇ ਆਧਾਰਿਤ ਕਹਾਣੀ ਬਣਾਈ ਹੈਗੀ। ਅਗਰ ਕਹਾਣੀ ਵਧੀਆ ਲੱਗੇ ਤਾਂ ਸੋਚਿਓ ਜ਼ਰੂਰ ਅਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਅਤੇ ਕੜਵੀਆਂ ਕਹਾਣੀਆਂ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਥੀਓ। ਧੰਨਵਾਦ, ਸਤਿ ਸ੍ਰੀ ਅਕਾਲ।